ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਿਲਕੁਲ ਸਿੰਪਲ ਤਰੀਕੇ ਦੇ ਨਾਲ ਲਾਈਨਿੰਗ ਵਾਲੀ ਸ਼ਰਟ ਦੇ ਉੱਪਰ ਲਾਉਣੀ ਹੈ ਇਨਵਿਜ਼ੀਬਲ ਜ਼ਿੱਪਰ। ਹੈਲੋ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ ਜੀ। Welcome on GaaniArt YouTube channel. So ਆਪਾਂ ਨੇ ਇਨਵਿਜ਼ੀਬਲ ਜ਼ਿਪ ਲਾਉਣੀ ਹੈ। ਜ਼ਿਪ ਦੇ ਅੰਦਰ ਵੀ ਬਹੁਤ ਸਫਾਈ ਹੋਊਗੀ ਤੇ ਬਾਹਰ ਦੀ ਵੀ। ਸੋ ਆਪਾਂ ਇੱਕ ਇਨਵਿਜ਼ੀਬਲ ਜਿੱਪਰ ਲਈ ਹੈ। ਉਸ ਤੋਂ ਬਾਅਦ ਆਪਾਂ ਇਹਦੇ ਤੇ ਜ਼ਿੱਪਰ ਫੁੱਟ ਯੂਜ਼ ਕਰਾਂਗੇ, ਜਿਹੜਾ ਕਿ ਸਿੰਗਰ ਦੀਆਂ ਮਸ਼ੀਨਸ ਦੇ ਨਾਲ ਹੀ ਮਿਲਦਾ। ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਇੱਕ ਚੌਦਾਂ ਬਾਈ ਦੋ ਇੰਚ ਦੀ ਪੱਟੀ ਕੱਟ ਕੇ ਉਹਦੇ ਤੇ ਤੁਸੀਂ ਪੇਸਟਿੰਗ ਪੇਪਰ ਨੂੰ ਪੇਸਟ ਕਰ ਲੈਣਾ ਆ। ਉਸ ਤੋਂ ਬਾਅਦ ਜਿਹੜੀ ਆਪਾਂ ਸ਼ਰਟ ਦੇ ਉੱਪਰ ਜਿੱਪਰ ਲਾਉਣੀ ਆ, ਉਹਦਾ ਤੁਸੀਂ ਹਾਫ ਫੋਲਡ ਕਰਕੇ ਪ੍ਰੈਸ ਦੇ ਨਾਲ ਇੱਕ ਵਾਰੀ ਉਹਦੇ ਤੇ ਭੰਨ ਮਾਰ ਲਿਓ ਤੇ ਉਹਦੇ ਵਿਚਾਲ ਦੀ ਤੁਸੀਂ ਨਿਸ਼ਾਨੀ ਲਾ ਕੇ ਉਹਦੇ ਤੇ ਇੱਕ ਆਪਾਂ ਨੇ ਸੀਨ ਲਾਉਣੀ ਆ ਸੈਂਟਰ ਤੇ, ਤਾਂ ਕਿ ਲਾਈਨਿੰਗ ਤੇ ਲਾਈਨਿੰਗ ਜਿਹੜਾ ਉੱਪਰ ਵਾਲਾ ਕੱਪੜਾ ਉਹ ਆਪਸ 'ਚ ਅਟੈਚ ਹੋ ਜਾਣ। ਸੀਨ ਮਾਰਨ ਤੋਂ ਬਾਅਦ ਆਪਾਂ ਨੇ ਇਹਦਾ ਸਿੱਧਾ ਪਾਸਾ ਕਰ ਲੈਣਾ ਸ਼ਰਟ ਦਾ, ਜਿੱਧਰਲੇ ਪਾਸੇ ਆਪਾਂ ਰੱਖ ਕੇ ਜਿੱਪਰ ਨੂੰ ਲਾਉਣਾ। ਉਸ ਤੋਂ ਬਾਅਦ ਜਿਹੜੀ ਮੈਂ ਪੱਟੀ ਲਈ ਹੋਈ ਆ, ਤੁਸੀਂ ਦੇਖੋਗੇ ਇੱਕ ਸਾਈਡ ਤੇ ਪੇਸਟਿੰਗ ਹੈ, ਇੱਕ ਸਾਈਡ ਦੇ ਉੱਪਰ ਕੱਪੜਾ। ਮੈਂ ਕੱਪੜੇ ਵਾਲਾ ਪਾਸਾ ਸਿੱਧਾ ਰੱਖ ਕੇ ਫਿਰ ਇਹਦੇ ਤੇ ਵਿਚਾਲ ਦੀ ਪਿੰਨ ਅਪ ਕਰ ਲੈਣਾ। ਪਿੰਨ ਮੈਂ ਤਾਂ ਕਰਦੀ ਹਾਂ ਕਿਉਂਕਿ ਜਿਹੜੀ ਨੀਚੇ ਵਾਲੀ ਸੀਨ ਆ ਉਹਦੇ ਤੇ ਬਿਲਕੁਲ ਸਿੱਧਾ ਸਿੱਧਾ ਜਿਹੜੀ ਹੈਗੀ ਆ ਪੱਟੀ ਲੱਗ ਜੂਗੀ, ਤੁਹਾਡੀ ਜਿੱਪਰ ਟੇਢੀ ਨਹੀਂ ਜਾਊਗੀ। ਸਮ ਟਾਈਮ ਕਮੀਜ਼ ਦੇ ਉੱਪਰ ਜਿਹੜੀ ਜਿੱਪਰ ਆ ਉਹ ਟੇਢੀ ਚੱਲ ਜਾਂਦੀ ਆ। ਸੋ ਆਪਾਂ ਪਿੰਨ ਲਾ ਲਾ ਕੇ ਪੂਰੀ ਜਿਹੜੀ ਪੱਟੀ ਹੈਗੀ ਆ ਉਹਨੂੰ ਸ਼ਰਟ ਦੇ ਉੱਤੇ ਅਟੈਚ ਕਰ ਲੈਣਾ। ਹੁਣ ਆਪਾਂ ਨੇ ਸੈਂਟਰ ਦੇ ਵਿੱਚ ਸੀਨ ਲਗਾਉਣ ਤੋਂ ਬਾਅਦ ਜਿਹੜੀ ਸੀਨ ਸੈਂਟਰ 'ਚ ਆ ਉਹਦੇ ਦੋਨੋਂ ਸਾਈਡ ਤੇ ਪੈਰ ਪੈਰ ਦੀ ਆਪਾਂ ਸੀਨ ਲਾ ਲੈਣੀ ਆ। ਸੀਨ ਇੰਨੀ ਕੁ ਵਿੱਥ ਦੇ ਨਾਲ ਲਾਉਣੀ ਆ ਕਿ ਜਦੋਂ ਆਪਾਂ ਸੈਂਟਰ ਦੇ ਵਿੱਚ ਕੱਟ ਕੇ ਜਿੱਪ ਲਾਵਾਂਗੇ ਤਾਂ ਕੱਪੜਾ ਨਿਕਲੇ ਨਾ ਵਿੱਚੋਂ। ਬਸ ਇੰਨੀ ਇੰਨੀ ਕੁ ਸੀਨ ਸਾਈਡਾਂ ਤੇ ਲਾਉਣੀ ਹੈ ਤੇ ਨੀਚੇ ਥੋੜਾ ਜਿਹਾ ਰੇਬ 'ਚ ਰੱਖਿਓ, ਉਹਨੂੰ ਰਾਊਂਡ ਜੀ ਸ਼ੇਪ ਦੇ ਦਿਓ, ਨਹੀਂ ਫਿਰ ਪਿੱਛੇ ਝੋਲ ਪੈਣ ਲੱਗ ਜਾਂਦਾ ਐਂਡ ਤੇ। ਉਸ ਤੋਂ ਬਾਅਦ ਜਿਹੜੀ ਆਪਾਂ ਸੈਂਟਰ ਸੀਨ ਮਾਰੀ ਹੋਈ ਸੀ ਉਹਦੇ ਉੱਪਰ ਉੱਪਰ ਦੀ ਆਪਾਂ ਨੇ ਇਹਨੂੰ ਕੱਟ ਲੈਣਾ ਵਿਚਾਲੋਂ। ਕੱਟਣ ਤੋਂ ਬਾਅਦ ਆਪਾਂ ਨੇ ਇੱਥੇ ਦੀ ਜਿੱਪਰ ਲਾਉਣੀ ਹੈ। ਤੁਸੀਂ ਨੇ ਥੋੜਾ ਜਿਹਾ ਪ੍ਰੈਸ ਕਰਕੇ ਇਹਨੂੰ ਫਿਕਸ ਕਰ ਲੈਣਾ ਪੱਟੀ ਨੂੰ ਚੰਗੀ ਤਰ੍ਹਾਂ। ਹੁਣ ਆਪਾਂ ਨੇ ਇੱਥੇ ਜਿੱਪਰ ਲਾਉਣੀ ਹੈ ਇਹਦੀ। ਸੋ ਸਭ ਤੋਂ ਪਹਿਲਾਂ ਆਪਾਂ ਜਿੱਪਰ ਨੂੰ ਜਿੱਦਾਂ ਸਿੱਧੇ ਪਾਸੇ ਲਾਉਣੀ ਹੈ ਤਾਂ ਸਿੱਧੀ ਰੱਖਣੀ ਹੈ ਇਦਾਂ। ਸਿੱਧੀ ਰੱਖਣ ਤੋਂ ਬਾਅਦ ਇਹਦਾ ਪਾਸਾ ਘੁਮਾ ਦਿਓ, ਪਾਸਾ ਪਲਟ ਦਿਓ। ਇਹਦੇ ਜਿਹੜੇ ਦਾਣੇ ਵਾਲੀ ਸਾਈਡ ਆ ਉਹ ਆਪਾਂ ਹਮੇਸ਼ਾ ਸ਼ਰਟ ਵਾਲੀ ਸਾਈਡ ਤੇ ਰੱਖਣੀ ਹੁੰਦੀ ਹੈ, ਕਮੀਜ਼ ਵਾਲੀ ਸਾਈਡ ਤੇ ਦਾਣੇਦਾਰ ਜਿਹੜੀ ਹੁੰਦੀ ਹੈ ਜਿੱਪਰ ਉਹਨੂੰ ਰੱਖਣਾ ਹੁੰਦਾ। ਤੇ ਇਦਾਂ ਕਰਕੇ ਬਿਲਕੁਲ ਸੀਨ ਦੇ ਉੱਤੋਂ ਉੱਤੋਂ ਦੀ ਸੀਨ ਮਾਰਨੀ ਹੈ, ਜਿੱਥੇ ਦੋ ਪੱਟੀ ਤੇ ਕਮੀਜ਼ ਦੀ ਆਪਸ ਦੇ ਵਿੱਚ ਅਟੈਚਡ ਸੀਨ ਹੈ ਉਹਦੇ ਉੱਪਰ ਉੱਪਰ ਸੀਨ ਮਾਰਨੀ ਹੈ। ਜੇ ਤੁਸੀਂ ਬਿਗਨਰਸ ਹੋ ਤਾਂ ਥੋੜਾ ਸਲੋਲੀ ਸੀਨ ਮਾਰ ਸਕਦੇ ਹੋ, ਤਾਂ ਫਿਨਿਸ਼ਿੰਗ ਦੇ ਨਾਲ ਇੱਕ ਵਾਰ ਦੇ ਵਿੱਚ ਹੀ ਤੁਹਾਡੇ ਤੋਂ ਜਿਹੜੀ ਹੈਗੀ ਆ ਵਧੀਆ ਤਰੀਕੇ ਨਾਲ ਤੁਸੀਂ ਜਿੱਪਰ ਅਟੈਚ ਕਰ ਸਕਦੇ ਹੋ। ਜਦੋਂ ਆਪਾਂ ਜਿੱਪਰ ਲਗਾਉਣੀ ਆ, ਜਿੱਪਰ ਨੂੰ ਥੋੜਾ ਥੋੜਾ ਹੱਥ ਦੇ ਨਾਲ ਖੋਲ ਖੋਲ ਕੇ ਜੇ ਲਾਈ ਚੱਲਿਓ, ਉਹਦੇ ਨਾਲ ਜਿਹੜੀ ਸੀਨ ਆ ਉਹ ਬਹੁਤ ਨੇੜੇ ਵੱਜਦੀ ਆ।
ਇੱਕ ਸਾਈਡ ਤੇ ਜ਼ਿੱਪਰ ਲਗਾਉਣ ਤੋਂ ਬਾਅਦ ਇਦਾਂ ਦੀ ਤੁਹਾਡੇ ਕੋਲ ਲੁੱਕ ਆ ਰਹੀ ਹੈ। ਪਹਿਲਾਂ ਹੀ ਪਤਾ ਲੱਗ ਰਿਹਾ ਕਿ ਕਿੰਨੀ ਫਿਨਿਸ਼ਿੰਗ ਦੇ ਨਾਲ ਆ। ਇੱਕ ਵਾਰ ਤੁਸੀਂ ਜਿੱਪ ਨੂੰ ਬੰਦ ਕਰਕੇ ਨਿਸ਼ਾਨੀਆਂ ਲਾ ਲਓ ਕਿ ਉੱਪਰੋਂ ਤੇ ਨੀਚੋਂ ਕਿੰਨੀ ਕਿੰਨੀ ਗੈਪ ਦੇ ਉੱਪਰ ਆਪਾਂ ਨੇ ਜਿਹੜੀ ਹੈਗੀ ਹੈ ਜ਼ਿੱਪਰ ਲਗਾਈ ਹੋਈ ਹੈ, ਕਿੰਨੀ ਕੁ ਜ਼ਿੱਪਰ ਆਪਾਂ ਉੱਪਰ ਖਾਲੀ ਛੱਡੀ ਹੈ ਤੇ ਕਿੰਨੀ ਕੁ ਨੀਚੇ ਛੱਡੀ ਹੋਈ ਹੈ। ਹੁਣ ਆਪਾਂ ਜਿੱਥੇ ਨਿਸ਼ਾਨੀ ਲਾਈ ਹੈ, ਉੱਥੇ ਆਪਾਂ ਨੇ ਜਿੱਪ ਨੂੰ ਪਿੰਨ ਕਰ ਦੇਣਾ। ਹੁਣ ਆਪਾਂ ਇਹਨੂੰ ਫੁੱਟ ਨੂੰ ਚੇਂਜ ਕਰਨਾ, ਕਿਉਂਕਿ ਪਹਿਲਾਂ ਆਪਾਂ ਲੈਫਟ ਸਾਈਡ ਤੇ ਜਿੱਪ ਲਗਾਈ ਸੀ ਤਾਂ ਆਪਾਂ ਲੈਫਟ ਸਾਈਡ ਤੇ ਫੁੱਟ ਰੱਖਿਆ ਹੋਇਆ ਸੀ। ਹੁਣ ਆਪਾਂ ਰਾਈਟ ਤੋਂ ਉੱਪਰ ਨੂੰ ਨੀਚੇ ਨੂੰ ਜਾ ਰਹੇ ਹਾਂ, ਤਾਂ ਆਪਾਂ ਨੇ ਰਾਈਟ ਸਾਈਡ ਤੇ ਜਿਹੜਾ ਹੈਗਾ ਫੁੱਟ ਚੇਂਜ ਕਰ ਲਿਆ। ਤੁਸੀਂ ਨੀਚੋਂ ਜੇ ਲੈਫਟ ਸਾਈਡ ਤੇ ਰੱਖੋਗੇ ਤਾਂ ਤੁਹਾਨੂੰ ਜਿੱਪ ਨੀਚੋਂ ਉੱਪਰ ਨੂੰ ਲਗਾਉਣੀ ਪਊਗੀ, ਬਟ ਹੁਣ ਆਪਾਂ ਉੱਪਰੋਂ ਨੀਚੇ ਨੂੰ ਹੀ, ਗਲੇ ਦੇ ਉੱਪਰੋਂ ਨੀਚੇ ਨੂੰ ਹੀ ਜਿੱਪ ਲੈ ਕੇ ਜਾ ਰਹੇ ਹਾਂ। ਸੋ ਤੁਸੀਂ ਕਿਸੇ ਵੀ ਤਰੀਕੇ ਨਾਲ ਲਾ ਸਕਦੇ ਹੋ। ਹੁਣ ਆਪਾਂ ਨੇ ਰਾਈਟ ਸਾਈਡ ਤੇ ਵੀ ਜਿੱਪ ਉਦਾਂ ਹੀ ਖੋਲ ਖੋਲ ਕੇ ਜੇ ਲਾ ਲੈਣੀ ਆ। ਸੋ ਲਾਈਨਿੰਗ ਵਾਲੀ ਸ਼ਰਟ ਦੇ ਉੱਪਰ ਇਹ ਤਰੀਕੇ ਨਾਲ ਤੁਸੀਂ ਬਿਲਕੁਲ ਸਿੰਪਲ ਤਰੀਕੇ ਦੇ ਨਾਲ ਜਿਹੜੀ ਹੈਗੀ ਇੱਕ ਪੱਟੀ ਦੇ ਨਾਲ ਹੀ ਤੁਸੀਂ ਅੰਦਰੋਂ ਬਾਹਰੋਂ ਫਿਨਿਸ਼ ਕਰਕੇ ਜਿੱਪਰ ਲਗਾ ਸਕਦੇ ਹੋ। ਦੋਨੇ ਸਾਈਡ ਜ਼ਿੱਪਰ ਲਗਾਉਣ ਤੋਂ ਬਾਅਦ ਆਪਾਂ ਨੇ ਜ਼ਿੱਪਰ ਨੂੰ ਹੌਲੀ ਹੌਲੀ ਕਰਕੇ ਸਿੱਧੇ ਪਾਸੇ ਕੱਢ ਲੈਣਾ ਆ। ਤੁਸੀਂ ਪੂਰੀ ਜਿਹੜੀ ਜ਼ਿੱਪਰ ਆ ਉਹਨੂੰ ਬੰਦ ਕਰਕੇ ਤੁਸੀਂ ਦੂਸਰੇ ਪਾਸੇ ਚੈੱਕ ਕਰੋ ਕਿ ਪੂਰੀ ਫਿਨਿਸ਼ਿੰਗ ਦੇ ਨਾਲ ਇੱਕ ਵਾਰ ਜ਼ਿੱਪ ਅਟੈਚ ਹੋ ਚੁੱਕੀ ਆ। ਹੁਣ ਜਿਹੜੀ ਅੰਦਰਲੇ ਪਾਸੇ ਪੱਟੀ ਆ, ਹੁਣ ਆਪਾਂ ਨੇ ਉਹਨੂੰ ਫਿਨਿਸ਼ ਕਰਨਾ ਆ। ਹੁਣ ਜਿਹੜੀ ਅੰਦਰਲੀ ਸਾਈਡ ਤੇ ਪੱਟੀ ਰਹਿ ਗਈ ਆ, ਉਹਨੂੰ ਆਪਾਂ ਨੇ ਫੋਲਡ ਕਰਕੇ ਜਿੱਪ ਦੇ ਉੱਪਰ ਹੀ ਸੀਣ ਮਾਰ ਦੇਣੀ ਆ। ਉਹਦੇ ਨਾਲ ਅੰਦਰਲੀ ਸਾਈਡ ਤੋਂ ਵੀ ਜਿਹੜੀ ਜਿੱਪ ਹੈਗੀ ਆ ਉਹ ਚੰਗੀ ਤਰ੍ਹਾਂ ਫਿਨਿਸ਼ਿੰਗ ਦੇ ਨਾਲ ਲੱਗ ਜੂਗੀ ਤੇ ਬਾਹਰਲੀ ਸਾਈਡ ਤੋਂ ਤੁਸੀਂ ਦੇਖ ਹੀ ਚੁੱਕੇ ਹੋ ਕਿ ਆਪਾਂ ਬਾਹਰਲੀ ਸਾਈਡ ਤੋਂ ਇਦਾਂ ਜਿੱਪ ਲਗਾ ਸਕਦੇ ਹਾਂ। ਹੁਣ ਆਪਾਂ ਨੇ ਇਦਾਂ ਫੋਲਡ ਕਰ ਲੈਣਾ ਜਿੱਪ ਦੇ ਫੋਰ ਸਾਈਡ ਤੇ। ਫੋਲਡ ਫੋਲਡ ਕਰ ਕਰਕੇ ਤੁਸੀਂ ਇਹਦੇ ਤੇ ਸੀਣਾ ਲਗਾ ਦੇਣੀਆਂ ਨੇ। ਜਿੱਪਰ ਲਾਉਣ ਦੇ ਤੁਹਾਨੂੰ ਕਾਫੀ ਸਾਰੇ ਤਰੀਕੇ ਮਿਲ ਜਾਣਗੇ। ਜੇਕਰ ਤੁਸੀਂ ਬਿਲਕੁਲ ਸਿੰਪਲ ਤਰੀਕਾ ਯੂਜ਼ ਕਰਨਾ ਤਾਂ ਇਹੀ ਵਾਲਾ। ਅਦਰਵਾਈਜ਼ ਮੈਂ ਤੁਹਾਡੇ ਨਾਲ ਹੋਰ ਇਦਾਂ ਦੀਆਂ ਵੀਡੀਓਜ਼ ਸ਼ੇਅਰ ਕਰਦੀ ਰਹੂੰਗੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਓ। ਸੋ ਲਓ ਜੀ, ਅੰਦਰੋਂ ਚੰਗੀ ਤਰ੍ਹਾਂ ਫਿਨਿਸ਼ਿੰਗ ਦੇ ਨਾਲ ਜਿਹੜੀ ਹੈਗੀ ਆ ਜ਼ਿੱਪਰ ਅਟੈਚ ਹੋ ਚੁੱਕੀ ਹੈ। ਬਾਹਰੋਂ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਸੋ ਇਹ ਵਾਲੇ ਤਰੀਕੇ ਦੇ ਨਾਲ ਤੁਸੀਂ ਜਿਹੜੀ ਹੈਗੀ ਆ ਜਿੱਪ ਲਗਾ ਸਕਦੇ ਹੋ। Thank you for watching. Channel ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। Thank you.